ਜੈ ਹਿੰਦ, ਨਮਸਕਾਰ, ਸਤਿ ਸ਼੍ਰੀ ਅਕਾਲ ਦੋਸਤੋ। ਮੈਂ ਤੁਹਾਡਾ ਆਪਣਾ ਸੰਜੀਵ ਬਾਵਾ ਇੱਕ ਵਾਰ ਫਿਰ ਤੋਂ ਤੁਹਾਡੇ ਤੁਹਾਡੇ ਸਾਰਿਆਂ ਦਾ ਸਵਾਗਤ ਕਰਦਾ ਹਾਂ। ਦੋਸਤੋ, ਅੱਜ ਅਸੀਂ ਤੁਹਾਨੂੰ ਉਸ ਇਨਸਾਨ ਨਾਲ ਰੂਬਰੂ ਕਰਾਵਾਂਗੇ ਜਿਨ੍ਹਾਂ ਨੇ ਕਿ ਪੰਜਾਬੀ ਭਾਸ਼ਾ ਨੂੰ ਪ੍ਰਫੁੱਲਿਤ ਕਰਨ ਲਈ ਬਹੁਤ ਯੋਗਦਾਨ ਦਿੱਤਾ ਹੈ। ਗੱਲ ਕਰੀਏ ਤਾਂ ਇਹਨਾਂ ਨੂੰ ਰਾਸ਼ਟਰਪਤੀ ਵੱਲੋਂ ਜਿਹੜਾ ਨੈਸ਼ਨਲ ਅਵਾਰਡ ਮਿਲਿਆ ਤੇ ਰਾਜ ਸਰਕਾਰ ਵੱਲੋਂ ਵੀ ਸਟੇਟ ਅਵਾਰਡ ਮਿਲਿਆ। ਬਹੁਤ ਸਾਰੇ ਜਿਹੜੇ ਆ ਇਹਨਾਂ ਨੇ ਕੰਮ ਕੀਤੇ ਨੇ। ਜਦੋਂ ਤੋਂ ਇਹਨਾਂ ਨੇ ਆਪਣਾ ਜਿਹੜਾ ਆ ਅ, ਕੁਰਸੀ ਸੰਭਾਲੀ ਹੈ, ਕਾਫੀ ਜਿਹੜਾ ਯੋਗਦਾਨ ਦੇ ਰਹੇ ਨੇ। ਤੇ ਅੱਜ ਸਾਡੇ ਨਾਲ ਮੌਜੂਦ ਮੌਜੂਦ ਨੇ ਜ਼ਿਲ੍ਹਾ ਭਾਸ਼ਾ ਅਫਸਰ ਅ, ਪਰਮਜੀਤ ਸਿੰਘ ਕਲਸੀ ਜੀ। ਉਹਨਾਂ ਨਾਲ ਗੱਲਬਾਤ ਕਰਾਂਗੇ। ਸਭ ਤੋਂ ਪਹਿਲਾਂ ਸਾਡੇ ਚੈਨਲ ਵੱਲੋਂ ਉਹਨਾਂ ਨੂੰ ਕ੍ਰਿਸਮਸ ਤੇ ਨਵੇਂ ਸਾਲ ਦੀਆਂ ਬਹੁਤ ਬਹੁਤ ਮੁਬਾਰਕਾਂ ਜੀ ਸਰ।
ਅ, ਸੰਜੀਵ ਬਾਵਾ ਜੀ, ਤੁਹਾਨੂੰ ਵੀ ਸਾਡੇ ਵੱਲੋਂ ਅ, ਨਵੇਂ ਸਾਲ ਦੀਆਂ ਮੁਬਾਰਕਾਂ, ਕ੍ਰਿਸਮਸ ਦੇ ਸ਼ੁਭ ਦਿਹਾੜੇ ਦੀਆਂ ਮੁਬਾਰਕਾਂ। ਪਰਮਾਤਮਾ ਕਰੇ ਕਿ ਹਰ ਇੱਕ ਦੀ ਤਰੱਕੀ ਹੋਵੇ, ਇਨਸਾਨੀਅਤ ਜਾਗਦੀ ਰਹੇ ਤੇ ਜਿਹੜਾ ਜਿਹੜਾ ਜਿੱਥੇ ਜਿੱਥੇ ਕੰਮ ਕਰ ਰਿਹਾ, ਆਪਣੇ ਫਰਜ਼ ਨਿਭਾਉਂਦਾ ਰਹੇ।
ਸਰ, ਸਾਡੇ ਦਰਸ਼ਕਾਂ ਨੂੰ ਸਭ ਤੋਂ ਪਹਿਲੇ ਆਪਣੇ ਬੈਕਗ੍ਰਾਉਂਡ ਬਾਰੇ ਦੱਸਿਓ, ਆਪਣੇ ਬਾਰੇ ਦੱਸਿਓ ਸਾਰਾ ਕੁਝ।
ਮੈਂ ਜੀ ਫਿਲਹਾਲ ਮੇਰਾ ਨਾਮ ਡਾਕਟਰ ਪਰਮਜੀਤ ਸਿੰਘ ਕਲਸੀ, ਜ਼ਿਲ੍ਹਾ ਭਾਸ਼ਾ ਅਫਸਰ ਗੁਰਦਾਸਪੁਰ, ਭਾਸ਼ਾ ਵਿਭਾਗ ਦੇ ਵਿੱਚ ਆਪਣੀਆਂ ਸੇਵਾਵਾਂ ਮੈਂ ਬਤੌਰ ਜ਼ਿਲ੍ਹਾ ਭਾਸ਼ਾ ਅਫਸਰ ਨਿਭਾ ਰਿਹਾ। ਇਸ ਤੋਂ ਪਹਿਲਾਂ ਮੇਰੇ ਕੋਲ ਜ਼ਿਲ੍ਹਾ ਭਾਸ਼ਾ ਦਫ਼ਤਰ ਅੰਮ੍ਰਿਤਸਰ ਦਾ ਵੀ ਚਾਰਜ ਰਿਹਾ। ਜ਼ਿਲ੍ਹਾ ਪਬਲਿਕ ਲਾਇਬ੍ਰੇਰੀ ਗੁਰਦਾਸਪੁਰ ਹੈ, ਉਹਦਾ ਵੀ ਬ- ਬਤੌਰ ਲਾਇਬ੍ਰੇਰੀ ਵਾਧੂ ਚਾਰਜ ਰਿਹਾ। ਪਿਛੋਕੜ ਦੇ ਵਿੱਚ ਮੇਰਾ ਪਿਛੋਕੜ ਤੇ ਪੇਂਡੂ ਹੈ। ਪਿੰਡ ਮੇਰਾ ਊਧਨਵਾਲਾ, ਸ੍ਰੀ ਹਰਗੋਬਿੰਦਪੁਰ ਹਲਕੇ ਦੇ ਵਿੱਚ। ਮਾਤਾ ਪਿਤਾ ਜੀ ਸਧਾਰਨ ਆਮ ਘਰ ਦੇ ਸਨ, ਮਿਹਨਤੀ ਪਰਿਵਾਰ ਦੇ ਵਿੱਚ। ਉਹਨਾਂ ਦੀ ਮਨਸ਼ਾ ਪੜ੍ਹਨ ਪੜ੍ਹਾਉਣ ਦੀ ਸੀਗੀ, ਉਹ ਆਪਾਂ ਪੂਰੀ ਕੀਤੀ ਹੈ। ਵਿੱਦਿਅਕ ਤੌਰ ਤੇ ਮੈਂ ਪੀ ਐਚ ਡੀ ਦੀ ਡਿਗਰੀ ਕਰਨ ਦੇ ਨਾਲ ਨਾਲ ਐਮ ਏ ਪੰਜਾਬੀ ਸੀ ਪਹਿਲਾਂ, ਐਮ ਐਡ ਕੀਤੀ ਹੈ। U G C J R F NET qualification ਜਿਹੜੀ ਸੀਗੀ ਮੇਰੀ, ਜਦੋਂ ਮੈਂ ਐਮ ਏ ਕੀਤੀ ਹੈ, ਉਹਦੇ ਨਾਲ ਹੀ ਮੈਂ ਇਹ ਕਰ ਲਈ ਸੀਗੀ। ਉਸ ਤੋਂ ਬਾਅਦ ਫਿਰ ਮੈਨੂੰ ਪੜ੍ਹਾਉਣ ਦਾ ਜਿਹੜਾ ਮੌਕਾ ਮਿਲਿਆ, ਉਹ ਸਕੂਲਾਂ ਦੇ ਵਿੱਚ, ਕਾਲਜਾਂ ਦੇ ਵਿੱਚ, ਯੂਨੀਵਰਸਿਟੀ ਦੇ ਵਿੱਚ ਵੀ ਮਿਲਿਆ। ਪਹਿਲਾਂ ਮੈਂ ਪ੍ਰਾਈਵੇਟ ਸਕੂਲ ਸੀ, ਉੱਥੇ ਤਿੰਨ ਕੁ ਮਹੀਨੇ ਪੜ੍ਹਾਇਆ। ਫਿਰ ਸੈਂਟਰ ਪਬਲਿਕ ਸਕੂਲ ਘੁਮਾਣ ਸੀ, ਅੱਛਾ ਸਕੂਲ ਸੀਗਾ ਉਹ ਵੀ। ਉਸ ਤੋਂ ਬਾਅਦ ਮੈਨੂੰ ਬੇਰਿੰਗ ਯੂਨੀਅਨ ਕ੍ਰਿਸਚੀਅਨ ਕਾਲਜ ਬਟਾਲਾ ਦੇ ਵਿੱਚ ਇੱਕ ਸਾਲ ਪੜ੍ਹਾਉਣ ਦਾ ਮੌਕਾ ਮਿਲਿਆ। ਨਾਲ ਹੀ ਫਿਰ ਕਿਉਂਕਿ ਮੇਰੀ ਜੇ ਆਰ ਐਫ ਸੀਗੀ ਅਤੇ ਜੂਨੀਅਰ ਰਿਸਰਚ ਫੈਲੋਸ਼ਿਪ ਸੀਗੀ ਮੇਰੀ ਯੂ ਜੀ ਸੀ ਦੀ, ਉਹ ਮੈਂ ਗੁਰੂ ਨਾਨਕ ਦੇਵ ਯੂਨੀਵਰਸਿਟੀ 'ਚ ਸ਼ੁਰੂ ਕੀਤੀ ਅਤੇ ਉੱਥੇ ਮੈਨੂੰ ਗੁਰੂ ਨਾਨਕ ਦੇਵ ਯੂਨੀਵਰਸਿਟੀ ਦੇ ਵਿੱਚ ਹੀ ਤਿੰਨ ਕੁ ਮਹੀਨੇ ਪੜ੍ਹਾਉਣ ਦਾ ਮੌਕਾ ਮਿਲਿਆ। ਉਪਰੰਤ ਨਾਲ ਹੀ ਮੇਰੀ ਦੋ ਹਜ਼ਾਰ ਇੱਕ ਦੇ ਵਿੱਚ ਬਤੌਰ ਪੰਜਾਬੀ ਲੈਕਚਰਰ ਚੋਣ ਹੁੰਦੀ ਹੈ ਪੰਜਾਬ ਸਰਕਾਰ ਦੇ ਅਦਾਰੇ ਦੇ ਵਿੱਚ, ਅਤੇ ਵੱਖ-ਵੱਖ ਸਕੂਲਾਂ 'ਚ ਕੰਮ ਕਰਦਾ ਕਰਦਾ ਮੈਂ ਫਿਰ ਬਤੌਰ ਜ਼ਿਲ੍ਹਾ ਭਾਸ਼ਾ ਅਫਸਰ ਇਸ ਕੁਰਸੀ 'ਤੇ ਆਪਣੇ ਫਰਜ਼ ਨਿਭਾ ਰਿਹਾ। ਔਰ ਮੈਨੂੰ ਮਾਣ ਹੈ ਕਿ ਜਿਹੜਾ ਵਿਅਕਤੀ ਆਪਣੇ ਫਰਜ਼ ਨਿਭਾਉਂਦਾ ਅਤੇ ਸਰਕਾਰਾਂ ਜੇਕਰ ਮਾਣ ਸਨਮਾਨ ਦੇ ਨਾਲ ਨਿਵਾਜਦੀਆਂ ਨੇ ਤਾਂ ਚੰਗੀ ਗੱਲ ਹੁੰਦੀ ਹੈ, ਇੱਕ ਜ਼ਿੰਮੇਵਾਰੀ ਵੱਧਦੀ ਹੈ। ਮੈਨੂੰ ਦੋ ਹਜ਼ਾਰ ਬਾਰਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਪੰਜਾਬ ਰਾਜ ਅਧਿਆਪਕ ਪੁਰਸਕਾਰ ਮਿਲਿਆ ਸੀਗਾ, ਸਟੇਟ ਅਵਾਰਡ। ਇਸੇ ਤਰ੍ਹਾਂ ਹੀ ਦੋ ਹਜ਼ਾਰ ਸਤਾਰਾਂ ਦੇ ਵਿੱਚ ਮੈਨੂੰ ਭਾਰਤ ਸਰਕਾਰ ਵੱਲੋਂ ਰਾਸ਼ਟਰਪਤੀ ਪੁਰਸਕਾਰ, ਨੈਸ਼ਨਲ ਅਵਾਰਡ ਜਿਹੜਾ ਉਹ ਮਿਲਿਆ। ਕੰਮ ਕਰੀਦਾ, ਫਰਜ਼ ਨਿਭਾਈਦਾ, ਕੋਸ਼ਿਸ਼ ਕਰੀਦੀ ਹੈ ਕਿ ਜਿਹੜੀ ਕੁਰਸੀ 'ਤੇ ਤੁਸੀਂ ਬੈਠੇ ਹੋ ਉਹਦੇ ਫਰਜ਼ ਆਪਣੇ ਸਫਲਤਾ ਦੇ ਨਾਲ ਨਿਭਾ ਸਕੋ। ਪਿਛੋਕੜ ਮੇਰਾ ਸਧਾਰਨ ਸੀ ਅਤੇ ਸਧਾਰਨ ਪਿਛੋਕੜ ਦੇ ਵਿੱਚ ਕਿਰਤ ਦੇ ਨਾਲ ਹੀ ਜੁੜੇ।
ਗੱਲ ਕਰੀਏ ਤਾਂ ਸਰ, ਸਨਮਾਨਾਂ ਦੀ ਜਿਹੜੀ ਹੈ ਝੜੀ ਲੱਗੀ ਦੀ ਹੈ, ਬਹੁਤ ਸਾਰੇ ਜਿਹੜੇ ਸਨਮਾਨ ਤੁਹਾਨੂੰ ਮਿਲੇ ਨੇ, ਉਸੇ ਕੀ ਕਹਿਣਾ ਚਾਹੋਗੇ ਸਨਮਾਨਾਂ ਬਾਰੇ?
ਇਹ ਸਨਮਾਨ, ਮੈਂ ਤਾਂ ਇਹ ਗੱਲ ਕਹਿੰਦਾ ਕਿ ਸਨਮਾਨ ਦੇ ਪਿੱਛੇ ਨਹੀਂ ਭੱਜਣਾ ਚਾਹੀਦਾ। ਤੁਸੀਂ ਕੰਮ ਕਰਦੇ ਜਾਓ, ਆਪਣੇ ਫਰਜ਼ ਨਿਭਾਓ, ਸਮਾਜ ਲਈ ਚੰਗਾ ਕੰਮ ਕਰਦੇ ਹੋ, ਆਪਣੀ ਡਿਊਟੀ ਅੱਛੇ ਤਰੀਕੇ ਨਾਲ ਨਿਭਾਉਂਦੇ ਹੋ, ਤਾਂ ਸਾਡੇ ਸਮਾਜ ਦੇ ਲੋਕ, ਸਮਾਜ ਦੇ ਜਿਹੜੇ ਬੁੱਧੀਜੀਵੀ ਵਰਗ ਨੇ ਜਾਂ ਸਰਕਾਰਾਂ ਨੇ, ਉਹ ਤੁਹਾਡਾ ਮੁੱਲ ਪਾਉਂਦੀਆਂ ਨੇ। ਉਹ ਸਨਮਾਨਿਤ ਇਸ ਕਰਕੇ ਕਰਦੇ ਨੇ, ਤੁਹਾਨੂੰ ਸਨਮਾਨ ਵਾਰ-ਵਾਰ ਦਿੰਦੇ ਨੇ ਕਿ ਇਹ ਕੰਮ ਚੰਗੀ ਹੋਰ ਕਰੋ ਅਤੇ ਜ਼ਿੰਮੇਵਾਰੀ ਵਧਾਉਂਦੇ ਆ ਤੁਹਾਡੀ। ਤੇ ਮੈਂ ਸਮਝਦਾ ਜੇਕਰ ਤੁਹਾਨੂੰ ਸਨਮਾਨਿਤ ਕੀਤਾ ਜਾਂਦਾ ਤਾਂ ਉਸ ਸਨਮਾਨ ਦੀ ਕਦਰ ਰੱਖਣੀ ਚਾਹੀਦੀ ਹੈ, ਹੋਰ ਮਿਹਨਤ ਕਰਨੀ ਚਾਹੀਦੀ।
ਸਰ, ਗੱਲ ਕਰੀਏ ਤਾਂ ਤੁਸੀਂ ਜਿਹੜੀ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਜਿਹੜੇ ਸਿਲੇਬਸ ਆ, ਉਹਦੇ ਵਿੱਚ ਵੀ ਕਹਾਣੀਆਂ ਲਿਖ ਚੁੱਕੇ ਹੋ।
ਪੰਜਾਬੀ ਭਾਸ਼ਾ ਦੇ ਵਿੱਚ, ਕਿਉਂਕਿ ਮੇਰੀ ਮਾਂ ਬੋਲੀ ਵੀ ਹੈ ਅਤੇ ਪੰਜਾਬੀ ਭਾਸ਼ਾ ਨੇ ਮੈਨੂੰ ਬਣਾਇਆ ਵੀ ਹੈ, ਇਸ ਕਰਕੇ ਜਿੱਥੇ ਮੈਨੂੰ ਜਿਹੜਾ ਵੀ ਮੌਕਾ ਮਿਲਦਾ ਕਿ ਪੰਜਾਬੀ ਭਾਸ਼ਾ ਨਾਲ ਸੰਬੰਧਿਤ ਕੋਈ ਕੰਮ ਹੋਵੇ ਜਿਹਦੇ ਵਿੱਚ ਮੈਂ ਕਰ ਸਕਾਂ, ਤਾਂ ਮੈਂ ਉਹ ਮੌਕਾ ਨਹੀਂ ਜਾਣ ਦਿੰਦਾ। ਮੈਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ ਅਕਾਦਮਿਕ ਕੌਂਸਲ ਦਾ ਮੈਂਬਰ ਵੀ ਹਾਂ। ਪੰਜਾਬ ਸਕੂਲ ਸਿੱਖਿਆ ਬੋਰਡ ਦੀਆਂ ਵੱਖ-ਵੱਖ ਵਿਸ਼ਾ ਕਮੇਟੀਆਂ 'ਚ ਵੀ ਰਿਹਾ।
ਪੰਜਾਬ ਸਕੂਲ ਸਿੱਖਿਆ ਵਿਭਾਗ ਦੇ ਵਿੱਚ ਐਜੂਸੈਟ ਦੇ ਵਿੱਚ ਵੀ ਮੇਰੇ ਲੈਕਚਰ ਨੇ, ਆਨਲਾਈਨ YouTube ਦੇ ਵਿੱਚ ਹੈ। ਪੰਜਾਬੀ ਫਿਲਮਾਂ, ਸ਼ਾਰਟ ਫਿਲਮਾਂ, ਉਹ 'ਚ ਵੀ ਮੈਂ ਕੰਮ ਕੀਤਾ, ਉਹਦੇ ਵਿੱਚ ਅਦਾਕਾਰ ਦਾ ਵੀ ਕੀਤਾ, ਨਿਰਦੇਸ਼ਕ ਦਾ ਵੀ ਕੀਤਾ। YouTube ਦੇ ਵਿੱਚ ਪੰਜਾਬ ਵਿਰਾਸਤ ਦੇ ਵਿੱਚ ਕਈ ਅੱਛੀਆਂ ਅੱਛੀਆਂ ਵੀਡੀਓਜ਼ ਅਸੀਂ ਫਿਲਮਾਂਕਣ ਕਰਦੇ ਹਾਂ, ਇੰਟਰਵਿਊਜ਼ ਕਰਦੇ ਹਾਂ ਮੈਂ ਤੇ ਮੇਰੀ ਸਿਰਜਣਾ। ਭਾਸ਼ਾ ਦੇ ਰੂਪ 'ਚ ਬਤੌਰ ਪੰਜਾਬੀ ਅਧਿਆਪਕ ਮੈਂ ਤੇਈ ਸਾਲ ਸਕੂਲ, ਕਾਲਜ, ਯੂਨੀਵਰਸਿਟੀ ਦੇ ਵਿੱਚ ਪੜ੍ਹਾਉਣ ਦਾ ਮੇਰਾ ਤਜਰਬਾ। ਬਤੌਰ ਪ੍ਰਿੰਸੀਪਲ ਮੈਂ ਪੰਜ ਸਾਲ ਤੋਂ ਵੱਧ ਸੇਵਾਵਾਂ ਪ੍ਰਦਾਨ ਕਰ ਚੁੱਕਿਆ, ਤਿੰਨ ਕੁ ਸਾਲ ਮੈਨੂੰ ਇਸ ਕੁਰਸੀ 'ਤੇ ਮਿਲੇ। ਤੋ ਕਿਤਾਬਾਂ, ਚੌਵੀ ਤੋਂ ਵੱਧ ਕਿਤਾਬਾਂ ਮੇਰੀਆਂ ਪ੍ਰਕਾਸ਼ਿਤ ਨੇ, ਉਹਦੇ ਵਿੱਚ ਸੰਪਾਦਨਾ ਆ, ਆਲੋਚਨਾ ਹੈ, ਸਿਰਜਣਾ ਹੈ ਔਰ ਮੇਰੀਆਂ ਕਹਾਣੀਆਂ ਸਵਾਗਤ ਜ਼ਿੰਦਗੀ ਪਲੱਸ ਵਨ ਪਲੱਸ ਟੂ ਦੇ ਵਿੱਚ ਲਾਜ਼ਮੀ ਵਿਸ਼ੇ 'ਚ ਲੱਗੀਆਂ ਹੋਈਆਂ ਪੰਜਾਬ ਸਕੂਲ ਸਿੱਖਿਆ ਬੋਰਡ ਦੇ ਵਿੱਚ। ਕਹਾਣੀਆਂ ਲਿਖੀਆਂ, ਲੇਖ ਲਿਖੇ ਆ, ਲਘੂ ਨਾਟਕ ਲਿਖੇ ਆ, ਕੁਝ ਫਿਲਮਾਂ ਦੀ ਸਕ੍ਰਿਪਟ ਲਿਖੀ ਹੈ, ਕੁਝ ਮੇਰੀਆਂ ਜਿਹੜੀਆਂ ਸਟੋਰੀਆਂ ਸੀਗੀਆਂ, ਕਹਾਣੀਆਂ ਸੀਗੀਆਂ, ਸ਼ਾਰਟ ਲਘੂ ਕਹਾਣੀਆਂ, ਉਹਨਾਂ 'ਤੇ ਫਿਲਮਾਂ ਵੀ ਬਣੀਆਂ। ਤੋ ਫਰਜ਼ ਹੈ ਜਿੱਥੇ ਜਿੱਥੇ ਅਸੀਂ ਕਰ ਸਕਦੇ ਹਾਂ ਪੰਜਾਬੀ ਭਾਸ਼ਾ ਲਈ।